ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਜੋ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜੋ ਹਰਿਆਣਾ ਦੇ ਸਿਰਸਾ ਦੇ ਪਿੰਡ ਵਿੱਚ ਇੱਕ ਰਾਣੀਆਂ ਪਿੰਡ ਪੈਂਦਾ, ਜੋ ਕਿ ਉੱਥੇ ਰੋਡ ਆ ਤੇ ਇੱਕ ਜਿਹੜਾ ਹਵਾਈ ਅੱਡਾ ਗਾ ਉੱਥੇ, ਤਾਂ ਇਹ ਫਤਿਹ ਜੋ ਮਿਸਾਈਲ ਦਾ ਨਾਮ ਦੱਸਿਆ ਜਾਂਦਾ, ਪਾਕਿਸਤਾਨ ਵੱਲੋਂ ਆਈ ਆ ਫਤਿਹ ਮਿਸਾਈਲ, ਜਿਹਨੂੰ ਕਿ ਹਵਾ ਦੇ ਵਿੱਚ ਤਬਾਹ ਕੀਤਾ ਗਿਆ। ਤਾਂ ਹੁਣ ਗੱਲ ਇੰਨੀ ਕੁ ਆ ਵੀ ਦਿਨ ਬ ਦਿਨ ਇਹ ਮਾਮਲਾ ਵੱਧਦਾ ਜਾ ਰਿਹਾ, ਕਿਉਂਕਿ ਜਿਹੜਾ ਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਪਹਿਲਗਾਮ ਦਾ ਬਦਲਾ ਲਿਆ ਪਾਕਿਸਤਾਨ ਤੋਂ, ਤਾਂ ਇਹ ਮਾਮਲਾ ਬਹੁਤ ਭਖ ਰਿਹਾ ਗਾ, ਕਿਉਂਕਿ ਹਰ ਰੋਜ਼ ਰਾਤ ਵੀ ਕਈ ਜਗ੍ਹਾ ਤੇ ਜੋ ਲਾਈਟਾਂ ਬੰਦ ਕੀਤੀਆਂ ਗਈਆਂ, ਪੂਰਾ ਅਲਰਟ ਕਰਿਆ ਹੋਇਆ ਪੰਜਾਬ ਨੂੰ ਵੀ ਸਾਰਿਆਂ ਨੇ ਬੱਤੀਆਂ ਬੰਦ ਕਰਕੇ ਰੱਖਣੀਆਂ। ਤਾਂ ਬਈ ਇਹ ਪੰਜਾਬ ਦੇ ਕਈ ਸ਼ਹਿਰਾਂ ਪਿੰਡਾਂ ਦੇ ਵਿੱਚ ਪਾਕਿਸਤਾਨ ਜਿਵੇਂ ਕਿ ਆਪਣਾ ਹਲੇ ਤੱਕ ਕਹਿਰ ਵਰਸਾ ਰਿਹਾ ਤੇ ਇਧਰੋਂ ਹਲੇ ਤੱਕ ਭਾਰਤ ਨੇ ਆਪਣੀ ਕੋਈ ਉਹਨਾਂ ਨੂੰ ਕਰਾਰਾ ਜਵਾਬ ਨਹੀਂ ਦਿੱਤਾ। ਜੇ ਸਾਡੇ ਵਾਲੇ ਉਧਰ ਵਾਧਾ ਕਰਨ ਲੱਗ ਗਏ ਤਾਂ ਪਾਕਿਸਤਾਨ 2 ਮਿੰਟ ਦਾ ਵੀ ਨਹੀਂ ਹੈਗਾ, ਮੈਂ ਕਹਿਣਾ 20 ਮਿੰਟਾਂ ਦੇ ਵਿੱਚ ਖਤਮ ਹੋ ਜਾਊਗਾ। ਤਾਂ ਹੁਣ ਪਾਕਿਸਤਾਨ ਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਤਾਂ ਪਹਿਲਾਂ ਤੁਹਾਨੂੰ 2 ਕੁ ਮਿੰਟ ਦੀ ਆਪਾਂ ਵੀਡੀਓ ਸੁਣਾ ਦਈਏ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਬਣੇ ਰਹੋ ਚੈਨਲ ਤੇ ਆਪਣੇ, ਤਾਂ ਸੁਣੋ ਵੀਡੀਓ।
ਮਿਸਾਈਲ ਹਮਲਾ ਕੀਤਾ ਗਿਆ। ਸਰਕਾਰੀ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਹੈ ਕਿ ਹਰਿਆਣਾ ਦੇ ਸਿਰਸਾ ਦੇ ਵਿੱਚ ਮਿਸਾਈਲ ਦੇ ਨਾਲ ਹਮਲਾ ਕੀਤਾ ਗਿਆ ਹੈ। ਪਾਕਿਸਤਾਨ ਨੇ ਫਤਿਹ ਮਿਸਾਈਲ ਦੇ ਨਾਲ ਇਹ ਹਮਲਾ ਕੀਤਾ ਹੈ। ਹਰਿਆਣਾ ਦੇ ਸਿਰਸਾ ਦੇ ਵਿੱਚ ਮਿਸਾਈਲ ਸੁੱਟੀ ਗਈ ਹੈ। ਪਾਕਿਸਤਾਨ ਨੇ ਫਤਿਹ ਮਿਸਾਈਲ ਦਿੱਲੀ ਤੇ ਵੀ ਦਾਗੀ ਹੈ। ਸਰਕਾਰੀ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਸ ਤੋਂ ਇਹ ਸਮਝਿਆ ਜਾ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਦੇ ਵਿੱਚ ਇਹ ਸਟ੍ਰਾਈਕ ਕੀਤੀ ਗਈ, ਤੇ ਉਸ ਤੋਂ ਬਾਅਦ ਸਾਫ਼ ਤੌਰ ਤੇ ਬੁਖਲਾਹਟ ਦੇ ਵਿੱਚ ਨਜ਼ਰ ਆ ਰਿਹਾ ਪਾਕਿਸਤਾਨ। ਬੁਖਲਾਹਟ ਦੇ ਵਿੱਚ ਇਸ ਤਰੀਕੇ ਦੀਆਂ ਹਰਕਤਾਂ ਪਾਕਿਸਤਾਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਭਾਰਤੀ ਸੈਨਾ ਦੇ ਵੱਲੋਂ, ਭਾਰਤ ਦੇ ਏਅਰ ਡਿਫੈਂਸ ਸਿਸਟਮ ਦੇ ਵੱਲੋਂ ਲਗਾਤਾਰ ਅਜਿਹੀਆਂ ਹਰਕਤਾਂ ਨੂੰ ਨਾਕਾਮ ਹੀ ਕੀਤਾ ਜਾ ਰਿਹਾ ਹੈ। ਤਾਂ ਸਿੱਧਾ ਰੁਖ਼ ਕਰਾਂਗੇ ਸਿਰਸਾ ਦਾ, ਜਿੱਥੋਂ ਕਿ ਸਾਡੇ ਸਹਿਯੋਗੀ ਜਸਪਾਲ ਜੁੜ ਚੁੱਕੇ ਨੇ। ਜਸਪਾਲ, ਕੀ ਕੋਈ ਜਾਣਕਾਰੀ, ਕਿੰਨੇ ਵਜੇ ਆ ਗਿਆ? ਸਰਕਾਰੀ ਸੂਤਰਾਂ ਦੇ ਹਵਾਲੇ ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮੁੜ ਤੋਂ ਕਿ ਸਾਡੇ ਸਹਿਯੋਗੀ ਜਸਪਾਲ ਜੁੜੇ ਹੋਏ ਨੇ। ਜਸਪਾਲ, ਹੁਣ ਤੱਕ ਦੀ ਕੀ ਕੋਈ ਜਾਣਕਾਰੀ?
इलाकों तक ये जो धमाका है वो सुनाई जरूर दिया गया है, क्योंकि सिरसा के रानिया रोड स्थित जो है हवाई अड्डा है और हवाई अड्डे के आसपास जो आसमान के ऊपर एक बड़ा धमाका हुआ है और आसपास के लोगों का यही कहना है कि अचानक से एक धमाका हुआ और काफी बड़ा ये धमाका है वो हुआ है, लेकिन धरती पर कहीं भी इस तरह की कोई अफरा तफरी नहीं है। हालांकि प्रशासन ने इसकी पुष्टि नहीं की है, लेकिन अगर जिस तरह से ये धमाका हुआ है, कहीं ना कहीं से जो पाकिस्तान की तरफ से है वो धमाका जरूर किया गया है, क्योंकि लगातार इस तरह के जो हालात जो है वो
ਜਸਪਾਲ, ਕਿੰਨੇ ਕੁ ਵਜੇ ਧਮਾਕੇ ਦੀ ਖਬਰ ਹੈ? ਕਿੰਨੇ ਕੁ ਵਜੇ, ਜੇਕਰ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੋਵੇ, ਲੋਕਾਂ ਦਾ ਕੋਈ ਪ੍ਰਤੀਕਰਮ ਸਾਹਮਣੇ ਆਵੇ ਕਿ ਕਿੰਨੇ ਵਜੇ ਇਹ ਧਮਾਕਿਆਂ ਦੀ ਪੂਰੀ ਆਵਾਜ਼ ਲੋਕਾਂ ਨੂੰ ਸੁਣਾਈ ਦਿੰਦੀ ਹੈ ਜਾਂ ਆਸਮਾਨ ਦੇ ਵਿੱਚ ਕੋਈ ਰੋਸ਼ਨੀ ਕਿਸੇ ਤਰੀਕੇ ਦੀ ਨਜ਼ਰ ਆਉਂਦੀ ਹੈ?
देखिए, मैं बताना चाहूंगा कि करीब 12 बज के 25 मिनट की ये पूरी जो घटना है। आसमान के ऊपर जो एक मिसाइल नुमा एक कोई यंत्र था और उसको ध्वस्त करने की जो भारत की ओर से है वो कोशिश की गई है। और सिरसा का जो हवाई अड्डा है उसके करीब मात्र 1 किलोमीटर के आसपास जो है ये पूरी जो घटना है वो हुई है।
ਹਾਂਜੀ, ਜਿਵੇਂ ਕਿ ਦੱਸਿਆ ਜਾਂਦਾ ਗਾ ਵੀ ਸਿਰਸਾ ਤੋਂ 1 ਕਿਲੋਮੀਟਰ ਦੂਰ ਹਵਾਈ ਅੱਡਾ, ਜਿੱਥੇ ਇੱਕ ਤਾਂ ਉੱਥੇ ਜਿਹੜੀ ਮਿਸਾਈਲ ਜਿਹੜਾ ਡਰੋਨ ਰਾਹੀਂ ਕੁਝ ਵੀ ਲਾ ਲਓ ਸਿੱਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਾਕਿਸਤਾਨ ਵੱਲੋਂ, ਪਰ ਉਹਨਾਂ ਦਾ ਸਾਰੇ ਕੰਮਾਂ ਦੇ ਵਿੱਚ ਨਾਕਾਮ ਰਹੇ ਆ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਹਵਾ ਦੇ ਵਿੱਚ ਉਹ ਨਸ਼ਟ ਕੀਤੇ ਆ, ਜੋ ਵੀ ਇਹ ਛੱਡਦੇ ਆਪਣੇ ਬੰਨਿਓ, ਚਾਹੇ ਮਿਸਾਈਲ ਛੱਡਦੇ ਆ ਚਾਹੇ ਡਰੋਨ। ਤੇ ਫਿਰੋਜ਼ਪੁਰ ਦੇ ਵਿੱਚ ਇੱਕ ਡਰੋਨ ਡਿੱਗਣ ਦੇ ਕਾਰਨ ਜਿਹੜਾ ਕਿ ਇੱਕ ਪਰਿਵਾਰ ਦੇ ਤਿੰਨ ਮੈਂਬਰ ਉਹ ਬਹੁਤ ਗੰਭੀਰ ਹਾਲਤ 'ਚ ਆ, ਕਿਉਂਕਿ ਉਸ ਪਰਿਵਾਰ ਕਹਿੰਦੇ ਵੀ 8:30 ਵਜੇ ਦਾ ਸਮਾਂ ਸੀਗਾ ਉਸ ਵਕਤ ਦਾ, ਉਹ ਮੈਂ ਰਾਤ 10:30 ਵਜੇ ਵੀਡੀਓ ਵੀ ਆਪਣੇ ਲੋਕਾਂ 'ਚ ਸਾਂਝੀ ਕੀਤੀ ਸੀ, ਤੇ ਜਿਹਦੇ ਵਿੱਚ ਕੀ ਦੱਸਿਆ ਗਿਆ ਵੀ ਗੰਭੀਰ ਹਾਲਤ 'ਚ ਸੀ ਉਹ ਪਰਿਵਾਰ ਫਿਰੋਜ਼ਪੁਰ ਦੇ ਵਿੱਚ, ਤੇ ਉੱਥੇ ਇਹ ਮਿਸਾਈਲ ਡਿੱਗੀ ਹੈਗੀ, ਯਾਨੀ ਕਿ ਡਰੋਨ ਡਿੱਗਿਆ। ਮਿਸਾਈਲ ਡਰੋਨ ਇੱਕੋ ਚੀਜ਼ ਆ, ਕਿਉਂਕਿ ਉਹਦੇ 'ਤੇ ਵੀ ਬੰਬ ਬਲਾਸਟ ਹੁੰਦਾ ਗਾ, ਇਹਦੇ ਨਾਲ ਵੀ ਬੰਬ ਬਲਾਸਟ ਹੁੰਦਾ, ਖਤਰਾ ਦੋਨੇ ਚੀਜ਼ਾਂ ਦੀ ਹੈ। ਤਾਂ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਹੁਣ ਜੇ ਗੱਲ ਕਰੀਏ ਇਹ ਵੀ ਦੂਰ ਕਿੰਨੀ ਕੁ ਆ, ਜੋ ਸਾਡੇ ਪੰਜਾਬ ਦੇ ਨਾਲ ਇੱਕ ਸਿਰਸਾ ਪਿੰਡ ਲੱਗਦਾ, ਇੱਥੋਂ 10 ਕਿਲੋਮੀਟਰ ਦੂਰ। ਤਾਂ ਇਹ ਜਿਵੇਂ ਹਰ ਰੋਜ਼ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਇਹਦਾ ਕਰਕੇ ਹੁਣ ਜੇ ਗੱਲ ਕਰੀਏ ਸਾਡੇ ਭਾਰਤ ਦੀ, ਭਾਰਤ ਨੇ ਇੱਕ ਪਹਿਲਗਾਮ ਦਾ ਬਦਲਾ ਲਿਆ, ਜਿਹੜੇ ਸਾਡੇ 26 ਪੰਜਾਬੀ ਬੇਕਸੂਰ ਮਾਰੇ ਗਏ ਸੀ, ਨਾ ਕਿ ਕਿਸੇ ਆਰਮੀ ਤੇ, ਨਾ ਉੱਧਰ ਕੋਈ ਆਮ ਨਾਗਰਿਕ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ। ਤੇ ਜੇ ਐਵੇਂ ਇਹ ਕਰ ਰਹੇ ਆ ਵੀ ਹਰ ਰੋਜ਼ ਮਿਸਾਈਲ ਕਿਤੇ ਇੱਧਰ ਸਿੱਟਤੀ, ਇੱਧਰ ਡਰੋਨ ਸਿੱਟਤਾ, ਕਿਤੇ ਕਈ ਸ਼ਹਿਰਾਂ ਪਿੰਡਾਂ 'ਚ, ਘੱਟੋ ਘੱਟ ਮੈਂ ਕਹਿਣਾ ਵੀ ਜਿੰਨੇ ਸ਼ਹਿਰ ਵੱਡੇ ਲੱਗਦੇ ਹੈਗੇ, ਜਿੰਨੇ ਵੀ ਚੰਡੀਗੜ੍ਹ, ਲੁਧਿਆਣਾ, ਆ ਸਿਰਸਾ ਵੀ ਵਿੱਚ ਆ ਗਿਆ ਹੁਣ, ਤੇ ਹੋਰ ਵੀ ਕਈ ਰਾਜਧਾਨੀਆਂ ਜਿਵੇਂ ਦਿੱਲੀ ਤਾਂ ਚੰਡੀਗੜ੍ਹ, ਵੱਡੇ ਵੱਡੇ ਟਾਰਗੇਟ ਕੀਤੇ ਆ ਯਾਨੀ ਕਿ, ਤੇ ਪੰਜਾਬ ਦੇ ਵਿੱਚ ਇਹ ਟਾਰਗੇਟ ਕੀਤਾ ਆ। ਪਹਿਲਾ ਜਿਹੜਾ ਹਰਿਆਣੇ ਦੇ ਵਿੱਚ ਸਿਰਸਾ ਕਿਲੋਮੀਟਰ ਦੂਰ ਲੱਗਦਾ ਜਿਹੜਾ ਹਵਾਈ ਅੱਡੇ ਤੇ ਇੱਕ ਹਵਾ ਦੇ ਵਿੱਚ ਜਿਹੜਾ ਇਹ ਡਰੋਨ ਉੱਡ ਰਿਹਾ ਸੀ, ਚਾਹੇ ਮਿਸਾਈਲ ਲਾ ਲਓ, ਉਹਨੂੰ ਹਵਾ ਦੇ ਵਿੱਚ ਤਬਾਹ ਕੀਤਾ ਸਾਡੇ ਆਰਮੀ ਦੇ ਨੌਜਵਾਨਾਂ ਨੇ। ਸਾਡਾ ਦਿਲੋਂ ਸਲੂਟ ਆ ਸਾਡੀ ਆਰਮੀ ਨੂੰ, ਕਿਉਂਕਿ ਜੇ ਆਰਮੀ ਸਾਡੀ ਬਾਰਡਰਾਂ ਤੇ ਹੈਗੀ ਆ ਤਾਂ ਸਾਡਾ ਪੰਜਾਬ ਸੁਰੱਖਿਅਤ ਆ, ਚੈਨ ਦੀ ਨੀਂਦ ਸੌਂਦਾ। ਤਾਂ ਹੁਣ ਗੱਲ ਕਰੀਏ ਜੇ ਇਹ ਪਾਕਿਸਤਾਨ ਦੀ, ਪਾਕਿਸਤਾਨ ਸਿਰਫ ਇੱਕ ਛੋਟਾ ਜਿਹਾ ਦੇਸ਼ ਆ, ਹਿੰਦੁਸਤਾਨ ਚੋਂ ਨਿਕਲਿਆ ਹੋਇਆ। ਜਦੋਂ ਇਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਤਾਂ ਮੈਨੂੰ ਇਹ ਲੱਗਦਾ ਵੀ ਪਹਿਲੀ ਗੱਲ ਤਾਂ ਆਪਾਂ ਇਹ ਕਵਾਂਗੇ ਜੰਗ ਲੱਗਣ 'ਚ ਦੋਨੇ ਧਿਰਾਂ ਨੂੰ ਕਿਉਂਕਿ ਨੁਕਸਾਨ ਆ, ਪਾਕਿਸਤਾਨ ਨੂੰ ਵੀ ਤੇ ਹਿੰਦੁਸਤਾਨ ਨੂੰ ਵੀ। ਜੇ ਜੰਗ ਲੱਗਦੀ ਹੈ, ਪਰਮਾਣੂ ਬੰਬ ਦੋਨੇ ਪਾਸੋਂ ਚੱਲਦੇ ਆ, ਤਾਂ ਤਹਿਸ ਨਹਿਸ ਹੋ ਜਾਣਾ, ਕਿਉਂਕਿ ਉਧਰਲੇ ਦੇਸ਼ ਦਾ ਪਹਿਲੇ ਨੰਬਰ ਤੇ ਹੋਊਗਾ, ਕਿਉਂਕਿ ਛੋਟਾ ਜਿਹਾ ਦੇਸ਼ ਆ ਤੇ ਸਾਡੀ ਤਾਂ ਉਨੀ ਜਿਹੜੀ ਜਿੰਨੀ ਉਹਨਾਂ ਦੀ ਆਬਾਦੀ ਹੈ, ਸਾਡੀ ਉਨੀ ਆਰਮੀ ਆ। ਕਿਸੇ ਵੀ ਮੁਕਾਬਲੇ 'ਚ ਆ ਨਹੀਂ ਸਕਦਾ ਪਾਕਿਸਤਾਨ, ਕਿਉਂਕਿ ਪੁਰਾਣੀਆਂ ਵੀਡੀਓ ਪਾ ਕੇ ਅਸੀਂ ਇਹ ਕਰਤਾ, ਉਹ ਕਰਤਾ, ਇਹ ਦਿਖਾ ਰਹੇ ਆ ਪਾਕਿਸਤਾਨ ਵਾਲੇ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।